ਬੇਆਸਰੇ ਦਾ ਆਸਰਾ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ ਧਾਰਮਿਕ ਸਮਾਗਮ ਕਰਵਾਇਆ ਗਿਆ। ਬੇਸਹਾਰਿਆਂ ਨੂੰ ਸਹਾਰਾ ਦੇਣਾ ਇੱਕ ਵੱਡਾ ਉਦਮ, ਸਿੰਘ ਸਾਹਿਬ ਗਿਆਨੀ ਗੁਰਜੀਤ ਸਿੰਘ ਜੀ ਸਭਰਾ। ਬੇਆਸਰੇ ਦਾ ਆਸਰਾ ਵੈਲਫੇਅਰ ਸੇਵਾ ਸੁਸਾਇਟੀ ਨਵਾਂ ਪਿੰਡ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਖਾਏ ਪਾਠਾਂ ਦੇ ਭੋਗ ਪੈਣ ਉਪਰੰਤ ਇੱਕ ਧਾਰਮਿਕ ਦੀਵਾਨ ਸਜਾਇਆ ਗਿਆ, ਜਿਸ ਵਿੱਚ ਰਾਗੀ, ਢਾਡੀ, ਕੀਰਤਨੀ, ਕਥਾਵਾਚਕ ਅਤੇ ਕਵੀਸ਼ਰੀ ਜਥਿਆਂ ਵੱਲੋਂ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਸਿੰਘ ਸਾਹਿਬ ਭਾਈ ਗੁਰਜੀਤ ਸਿੰਘ ਜੀ ਸਭਰਾ, ਹੈੱਡ ਗ੍ਰੰਥੀ ਗੁਰਦੁਆਰਾ ਸੀਸਗੰਜ ਸਾਹਿਬ ਨੇ ਕਿਹਾ ਕਿ ਬੇਆਸਰੇ ਦਾ ਆਸਰਾ ਸੇਵਾ ਸੁਸਾਇਟੀ ਦੇ ਪ੍ਰਧਾਨ ਕਵਲਜੀਤ ਸਿੰਘ, ਜਿਨ੍ਹਾਂ ਵੱਲੋਂ ਨਵਾਂ ਪਿੰਡ ਅਤੇ ਰਾਏਪੁਰ ਕਲਾਂ ਪਿੰਡ ਵਿੱਚ ਲਾਵਾਰਿਸ, ਬੇਸਹਾਰਾ, ਮੈਂਟਲੀ ਬੱਚਿਆਂ ਦੀ ਸੇਵਾ ਸੰਭਾਲ ਲਈ ਬਿਰਧ ਆਸ਼ਰਮ ਖੋਲ੍ਹੇ ਗਏ ਹਨ, ਉਹ ਇਲਾਕੇ ਵਿੱਚ ਇੱਕ ਸ਼ਲਾਘਾਯੋਗ ਉਦਮ ਹੈ, ਜਿਨ੍ਹਾਂ ਦੇ ਸਦਕਾ ਬੇਸਹਾਰਾ ਬਜ਼ੁਰਗਾਂ, ਬੱਚਿਆਂ, ਬੀਬੀਆਂ ਨੂੰ ਸਹਾਰਾ ਦੇ ਕੇ ਸ਼ਲਾਘਾਯੋਗ ਕਰਮ ਕਰ ਰਹੇ ਹਨ। ਉਹਨਾਂ ਨੇ ਸੰਦੇਸ਼ ਦਿੰਦਿਆਂ ਕਿਹਾ ਕਿ ਬੱਚੇ ਆਪਣੇ ਮਾਪਿਆਂ ਦੀ ਕਦਰ ਕਰਨ, ਨਾ ਕਿ ਆਸ਼ਰਮ ਵਿੱਚ ਭੇਜਣ, ਜਿਸ ਨਾਲ ਆਸ਼ਰਮਾਂ ਦਾ ਹੋਰ ਵਾਧਾ ਨਾ ਹੋਵੇ। ਇਸ ਮੌਕੇ ਤੇ ਸ਼ਹਿਰੀ ਟ੍ਰੈਫਿਕ ਇੰਚਾਰਜ ਸਰਦਾਰ ਦਲਜੀਤ ਸਿੰਘ, ਉਮੇਸ਼ ਛਾਬੜਾ, ਕੇਜੀ ਰੰਧਾਵਾ, ਡਾਕਟਰ ਦੀਦਾਰ ਸਿੰਘ, ਡਾਕਟਰ ਨਰਦੇਵ ਕੁਮਾਰ, ਕਾਬਲ ਸਿੰਘ, ਸਿਮਰਜੀਤ ਸਿੰਘ ਅਤੇ ਸਮੇਤ ਵੱਡੀ ਗਿਣਤੀ 'ਚ ਸੰਤ ਮਹਾਂਪੁਰਸ਼, ਸਮਾਜ ਸੇਵੀ ਅਤੇ ਹੋਰ ਇਲਾਕਾ ਨਿਵਾਸੀ ਵੀ ਸ਼ਾਮਲ ਰਹੇ। ਇਸ ਦੇ ਸਬੰਧ ਵਿੱਚ ਪੇਸ਼ ਹੈ ਇੱਕ ਵਿਸ਼ੇਸ਼ ਰਿਪੋਰਟ। ਨਵਾਂ ਪਿੰਡ ਤੋਂ ਰਾਜਾ ਕੋਟਲੀ, Public Prime Tv.
ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਆਪਣਾ ਨਾਮ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਵਲਜੀਤ ਸਿੰਘ, ਬੇਆਸਰਿਆਂ ਦਾ ਆਸਰਾ ਸੇਵਾ ਸੁਸਾਇਟੀ ਤੋਂ।
ਅੱਜ ਦੇ ਪ੍ਰੋਗਰਾਮ ਸੰਬੰਧੀ ਕੀ ਜਾਣਕਾਰੀ ਜੀ?
ਅੱਜ ਤਾਂ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਇਹ ਆਪਾਂ ਰੋਡ ਸਾਈਡ ਲਵਾਰਸ ਰੂਹਾਂ ਦਾ ਜਿਹੜੀ ਸੰਗਤ ਦੇ ਸਹਿਯੋਗ ਨਾਲ ਕਰਾਇਆ ਗਿਆ, ਜਿਨ੍ਹਾਂ ਵਿੱਚ ਸਾਡੇ ਬਲਦੇਵ ਭਾਜੀ ਹੁਣੀ ਪਹੁੰਚੇ ਨੇ ਨਵੇਂ ਪਿੰਡ ਤੋਂ, ਤੇ ਔਰ ਦੂਜੀ ਟੀਮ ਦਾ ਸਭ ਤੋਂ ਵੱਡੀ ਮੇਰਾ ਦਿਲੋਂ ਜਿਹੜਾ ਸਤਿਕਾਰ ਹੈ, ਜਿਨ੍ਹਾਂ ਨੇ ਇਹ ਜਗ੍ਹਾ ਦਿੱਤੀ ਹੋਈ ਨਾ ਗਿੱਲ ਪਿੰਡ ਤੋਂ। ਇਹ ਸ਼ੀਸ਼ੇ ਤਾਂ ਤੁਸੀਂ ਦੇਖ ਹੀ ਰਹੇ ਹੋ।
ਹਾਂਜੀ।
ਇਹਨਾਂ ਦੇ ਦੇਣ ਹੀ ਆ, ਇਹਨਾਂ ਦੀਆਂ ਦੇਣਾਂ ਹੀ ਵੱਡਿਆਂ ਦੀਆਂ, ਜੋ ਕਿ ਆਪਣਾ ਅੱਜ ਆਸ਼ਰਮ ਵਿੱਚ ਫੰਕਸ਼ਨ ਕਰਵਾਇਆ ਗਿਆ ਤੇ ਰੱਬੀ ਰੂਹਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਅੱਜ ਦਾ ਪ੍ਰੋਗਰਾਮ 'ਚ ਕੀ ਖਾਸ ਰਿਹਾ ਜੀ?
ਖਾਸ ਜੀ, ਮੈਨੂੰ ਇਹ ਸਭ ਤੋਂ ਵੱਡੀ ਖੁਸ਼ੀ ਆ ਕਿ ਅਸੀਂ ਚਾਹੁੰਦੇ ਹਾਂ ਕਿ ਕੋਈ ਨਹੀਂ ਆਏਗਾ, ਪਰ ਬੜੀਆਂ ਰੂਹਾਂ, ਬੜੀਆਂ ਦੂਰੋਂ ਦੂਰੋਂ ਰੂਹਾਂ ਪਹੁੰਚੀਆਂ, ਚੰਡੀਗੜ੍ਹ ਤੋਂ ਆਈਆਂ, ਜਲੰ- ਅਹ ਜਲੰਧਰ ਤੋਂ, ਤੋਂ ਤਰਨਤਾਰਨ ਤੋਂ, ਹੋਰ ਵੀ ਟੀਮਾਂ ਬੜੀ ਦੂਰੋਂ ਦੂਰੋਂ ਆ ਕੇ ਪਹੁੰਚ ਕੇ ਤੇ ਸਾਨੂੰ ਸਹਿਯੋਗ ਔਰ ਸਾਥ ਦਿੱਤਾ ਹੋਇਆ।
ਅੱਜ ਅੰਮ੍ਰਿਤ ਸੰਚਾਰ ਵੀ ਹੋਇਆ ਜੀ ਬੱਚਿਆਂ ਦਾ।
ਹਾਂਜੀ, ਅੱਜ ਜਿਹੜੇ ਰੂਹਾਂ ਨੇ ਅਮਰ ਬੱਚਿਆਂ ਨੇ ਅੰਮ੍ਰਿਤ ਛਕਿਆ ਸੀ, ਉਹਨਾਂ ਨੂੰ ਸਪੈਸ਼ਲ ਸਨਮਾਨਿਤ ਕੀਤਾ ਗਿਆ ਤੇ ਬੜੀ ਖੁਸ਼ੀ ਹੋਈ ਕਿ ਨਿੱਕੇ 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 ਬੂਟੇ ਹੋਰ ਥਾਂ ਲਾਏ ਜਾ ਰਹੇ, ਜਿਨ੍ਹਾਂ ਬੱਚਿਆਂ ਨੇ ਅੰਮ੍ਰਿਤ ਛਕ ਕੇ ਆਉਣ ਵਾਲੇ ਟਾਈਮ ਤੇ ਚੰਗੇ ਸਿੰਘ ਸਿਰਜਣਗੇ ਜੀ।
ਅੱਜ ਕੱਲ੍ਹ ਧਰਮ ਪਰਿਵਰਤਨ ਬੜਾ ਹੋ ਰਿਹਾ ਜੀ।
ਹਾਂਜੀ, ਉਹ ਤਾਂ ਤੁਸੀਂ ਦੇਖ ਹੀ ਰਹੇ ਹੋ, ਪਰ ਸਾਨੂੰ ਸਾਡਾ ਇਹੋ ਹੀ ਸੰਗਤ ਦਾ ਜ਼ੋਰ ਹੈ ਜੀ ਕਿ ਆਪਾਂ ਚੰਗੀਆਂ ਚੰਗੀਆਂ ਰੂਹਾਂ ਨੂੰ ਅੰਮ੍ਰਿਤ ਛਕਾ ਕੇ ਉਹ ਚੰਗੇ ਪਾਸੇ ਤੋਰਿਆ।
ਹਾਂਜੀ, ਜਿਨ੍ਹਾਂ ਸੰਗਤਾਂ ਨੇ ਤੁਹਾਡਾ ਸਹਿਯੋਗ ਕੀਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਪਹਿਲਾਂ ਤਾਂ ਸਾਡੀ ਜਿਹੜੇ ਜਿਨ੍ਹਾਂ ਦਾ ਅ, ਟੈਂਟ ਹੈ ਜੀ, ਟੈਂਟ ਸਾਡਾ ਸੇਵਾ 'ਚ ਆਇਆ ਵਾ, ਬੜੀ ਹੀ ਵੱਡੀ ਨਿੱਘੀ ਰੂਹ ਆ। ਔਰ ਸਾਡੇ ਡੀਜੇ ਵਾਲੇ ਸਿਸਟਮ ਵਾਲੇ ਭਾਜੀ, ਉਹ ਵੀ ਬੜੇ ਨਿੱਘੀ ਰੂਹ ਪਹੁੰਚੇ ਨੇ। ਬਲਦੇਵ ਭਾਜੀ ਹੋਣੀ, ਸਾਡੇ ਅ, ਗਿੱਲ ਪਿੰਡ ਤੋਂ ਜਿੰਨੀ ਵੀ ਟੀਮ, ਸਾਡੇ ਭਾਜੀ ਹੋਣੀ ਸਾਰੇ ਪਹੁੰਚੇ ਨੇ ਤੇ ਬੜੀ ਹੀ ਖੁਸ਼ੀ ਹੁੰਦੀ ਹੈ ਜੋ ਸਾਥ ਦਿੰਦੇ ਨੇ। ਇਹਨਾਂ ਦੀ ਸਪੋਰਟ ਨਾਲ ਹੀ ਇਹ ਪ੍ਰੋਗਰਾਮ ਕਰਾਇਆ ਗਿਆ। ਤੇ ਔਰ ਸਾਡੇ ਸ਼ਮਸ਼ੇਰ ਸਿੰਘ ਭਾਜੀ ਹੋਣੀ ਜੋ ਪਹੁੰਚੇ ਨੇ ਤਰਨ ਤਾਰਨ ਤੋਂ, ਇੱਦਾਂ ਹੀ ਰੂਹਾਂ ਮਿੱਠੀਆਂ ਨੇ ਨਾਲ ਸਹਿਯੋਗ ਦਿੱਤਾ ਤੇ ਇਹ ਪ੍ਰੋਗਰਾਮ ਕਰਾਇਆ ਗਿਆ।
ਧੰਨਵਾਦ ਜੀ।
ਖਾਲਸਾ ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਔਰ ਅੱਜ ਦੇ ਪ੍ਰੋਗਰਾਮ ਸੰਬੰਧੀ ਕੀ ਜਾਣਕਾਰੀ ਹੈ ਜੀ?
ਮੇਰਾ ਨਾਮ ਸੁਰਜੀਤ ਸਿੰਘ ਸਭਰਾ, ਹੈੱਡ ਗ੍ਰੰਥੀ, ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਅੰਮ੍ਰਿਤਸਰ। ਅੱਜ ਦਾ ਜੋ ਇਹ ਗੁਰਮਤਿ ਸਮਾਗਮ ਆ, ਬੇਸਹਾਰਿਆਂ ਦਾ ਜਿਹੜਾ ਸਹਾਰਾ ਇਸ ਸੁਸਾਇਟੀ ਨੇ ਕਾਰਜ ਆਰੰਭ ਕੀਤਾ, ਬਹੁਤ ਪਵਿੱਤਰ ਕਾਰਜ, ਗੁਰੂ ਨਾਲ ਜੋੜਨਾ। ਕਿਉਂਕਿ ਮੈਂ ਹੁਣ ਇਹ ਗੱਲ ਕਥਾ ਵਿੱਚ ਵੀ ਕੀਤੀ ਸੀ ਕਿ ਇੱਕ ਹੁੰਦੇ ਆ ਮੰਦ ਬੁੱਧੀ, ਇੱਕ ਹੁੰਦੇ ਆ ਖੋਟੀ ਬੁੱਧੀ।
ਜੀ।
ਤੇ ਮੰਦ ਬੁੱਧੀ ਦਾ ਇਲਾਜ ਗੁਰੂ ਕੀ ਬਾਣੀ ਕਰ ਦਿੰਦੀ ਹੈ, ਮੰਦ ਬੁੱਧੀ ਨੂੰ ਬੁੱਧੀ ਵਾਲੇ ਬਣਾ ਦਿੰਦੀ ਹੈ, ਗੂੰਗਿਆਂ ਨੂੰ ਤੋਂ ਅਰਥ ਕਰਵਾ ਦਿੰਦਾ।
ਹਾਂਜੀ।
ਗੁਰੂ ਜਦੋਂ ਸਿਰ ਤੇ ਹੱਥ ਰੱਖਦਾ, ਸਮਰੱਥ ਗੁਰੂ ਜਦੋਂ ਸਿਰ ਦੇ ਉੱਤੇ ਹੱਥ ਰੱਖ ਦਿੰਦਾ ਨਾ, ਤੇ ਉਹਦੇ ਡੁੱਬਦੀ ਨਈਆ ਤਰ ਜਾਂਦੀ ਹੈ। ਜਦੋਂ ਗੁਰੂ ਦਾ ਆਸਰਾ ਲੈ ਕੇ ਗੁਰੂ ਦੇ ਸਹਾਰੇ ਨਾਲ, ਗੁਰੂ ਦੀ ਬਾਣੀ ਨਾਲ ਜੁੜ ਜਾਈਏ ਤੇ ਆਤਮਿਕ ਆਨੰਦ ਪੈਦਾ ਹੋ ਜਾਂਦਾ, ਜੀਵਨ 'ਚ ਖੁਸ਼ੀਆਂ ਖੇੜੇ ਆ ਜਾਂਦੇ ਆ। ਤੇ ਇਹੀ ਗੱਲ ਆ ਕਿ ਬਹੁਤ ਸਾਰੇ ਇੱਥੇ ਗੁਰੂ ਦੀ ਸੰਗਤ ਕਰਕੇ ਇੱਥੋਂ ਕਹਿੰਦੇ ਠੀਕ ਹੋ ਕੇ ਵੀ ਗਏ, ਇਹਨਾਂ ਨੇ ਦੱਸਿਆ ਮੈਨੂੰ, ਕਿਉਂਕਿ ਜੇ ਅਸੀਂ ਗੁਰੂ ਨਾਲ ਜੁੜਾਂਗੇ ਤਾਂ ਸਾਡਾ ਭਲਾ ਹੋਏਗਾ। ਤੇ ਜਿਹੜੇ ਇਹ ਮੰਦਬੁੱਧੀ ਜਿਨ੍ਹਾਂ ਦੀ ਸੇਵਾ ਕਰ ਰਹੇ ਭਾਈ ਕਵਲਜੀਤ ਸਿੰਘ ਜੀ, ਇਹ ਭਾਈ ਭਾਗਾਂ ਵਾਲੇ ਆ, ਗੁਰੂ ਨੇ ਸਿਰ ਤੇ ਹੱਥ ਰੱਖ ਕੇ ਇਹਨਾਂ ਤੋਂ ਸੇਵਾ ਲੈ ਰਹੇ ਆ। ਕਿਉਂਕਿ ਇੱਦਾਂ ਦੀ ਸੇਵਾ ਕਰਨੀ ਨਿਸ਼ਕਾਮ ਭਾਵਨਾ ਦੇ ਨਾਲ ਬਹੁਤ ਔਖੀ ਤੇ ਬਹੁਤ ਕਠਿਨ ਬਾਤ ਆ, ਵੱਡੀ ਤਪੱਸਿਆ ਹੈ। ਗੁਰੂ ਸਿਰ ਤੇ ਹੱਥ ਰੱਖੇ, ਇਸੇ ਤਰ੍ਹਾਂ ਸੇਵਾ ਸ਼ੁੱਧ ਭਾਵਨਾ ਨਾਲ ਕਰਦੇ ਰਹਿਣ ਤੇ ਇਹ ਮੰਦ ਬੁੱਧੀ ਵਾਲਿਆਂ ਨੂੰ ਗੁਰੂ ਬੁੱਧੀ ਬਖਸ਼ੀ ਜਾਏਗਾ, ਇਹ 'ਚ ਕੋਈ ਦੋ ਰਾਇ ਨਹੀਂ ਆ। ਗੁਰੂ ਕੀ ਬਾਣੀ ਦਾ ਲੰਗਰ ਚੱਲਦਾ ਰਹੇ ਇਸੇ ਤਰ੍ਹਾਂ, ਚੜ੍ਹਦੀ ਕਲਾ, ਸੰਗਤਾਂ ਨੂੰ ਬੇਨਤੀ ਵੀ ਸਹਿਯੋਗ ਕਰਨਗੇ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਸੰਬੰਧੀ।
ਜੀ, ਬੇਆਸਰਿਆਂ ਦਾ ਆਸਰਾ, ਜਿਹਦੀ ਕਿ ਪ੍ਰਬੰਧਕ ਸਰਦਾਰ ਕਵਲਜੀਤ ਸਿੰਘ ਨੇ, ਇਹਨਾਂ ਤੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਕਿ ਜਿਹੜੇ ਇਹੋ ਜਿਹੇ ਰੱਬੀ ਰੂਹਾਂ ਦੇ ਇਹ ਦਰਸ਼ਨ ਕਰਵਾ ਰਹੇ ਨੇ ਤੇ ਔਰ ਇਹਨਾਂ ਦੀ ਸੇਵਾ ਸੰਭਾਲ, ਉਹ ਸੇਵਾ ਲੈ ਰਹੇ ਨੇ।
ਇਹ ਵਿਚਾਰਾਂ ਦੀ ਲੜਾਈ ਆ, ਜਿਨ੍ਹਾਂ ਦੇ ਵਿਚਾਰ ਸ਼ੁੱਧ ਹੁੰਦੇ ਨੇ ਉਹੀ ਜਿਹੜੇ ਆ ਉਹ ਰੱਬ ਰੱਬੀ ਰੂਹਾਂ ਹੋ ਸਕਦੀਆਂ। ਇਹਨਾਂ ਤੋਂ ਇਲਾਵਾ ਜਿਹੜੇ ਇੱਥੇ ਇਸ ਡੇਰੇ ਵਿੱਚ ਜਿਹੜੇ ਮੰਦਬੁੱਧੀ ਨੇ, ਕੋਈ ਲਵਾਰਸ ਬੇਸਹਾਰਾ ਲੋਕ ਨੇ, ਜਿਨ੍ਹਾਂ ਦੇ ਵਿੱਚ ਕੋਈ ਇਹੋ ਜਿਹੀ ਵਿਚਾਰਾਂ ਦੀ ਲੜਾਈ ਨਹੀਂ ਹੈਗੀ, ਜਿਹੜੇ ਕਿ ਬਿਲਕੁਲ ਪਰਮਾਤਮਾ ਨਾਲ ਜੁੜੇ ਹੋਏ ਨੇ, ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਇਹੋ ਜਿਹੀਆਂ ਸੇਵਾਵਾਂ ਕਰਨ ਦਾ, ਜਿਸ ਤਰ੍ਹਾਂ ਅੱਜ ਮੇਰਾ ਬਰਥਡੇ ਸੀਗਾ ਤੇ ਮੈਂ ਇਹਨਾਂ ਰੱਬੀ ਰੂਹਾਂ ਵਿੱਚ ਇਹ ਆਪਣਾ ਜਿਹੜਾ ਬਰਥਡੇ ਸੀਗਾ ਉਹ ਸੈਲੀਬ੍ਰੇਟ ਕਰਨ ਦਾ ਚਾਹਿਆ ਤੇ ਮੈਂ ਇੱਥੇ ਆ ਕੇ ਇਹਨਾਂ ਦੇ ਦਰਸ਼ਨ ਕੀਤੇ ਤੇ ਅੱਜ ਮੈਂ ਜਿਹੜਾ ਬਰਥਡੇ ਉਹ ਸੈਲੀਬ੍ਰੇਟ ਕਰਦਾ।
Thank you.
ਕਹਿੰਦੇ ਆ ਕਿ ਅਸੀਂ ਕੋਠੀ ਬਣਾ ਲਈ, ਅਸੀਂ ਘਰ ਬਣਾ ਲਿਆ, ਅਸੀਂ ਜ਼ਮੀਨ ਜਾਇਦਾਦ ਲੈ ਲਈ, ਨਾਲ ਨਾਲ ਜਿਹੜੇ ਆ ਮੰਦਬੁੱਧੀ ਦੇ ਕੁਛ ਐਸੇ ਲੋਕ ਵੀ ਹੈਗੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਬੱਚੇ ਛੱਡ ਦਿੰਦੇ ਨੇ। ਅਸੀਂ ਉਹਨਾਂ ਜਿੱਦਾਂ ਜਿੱਦਾਂ ਬੇਸਹਾਰਾ ਘਰ ਬਣ ਰਹੇ ਨੇ, ਬਿਰਧ ਆਸ਼ਰਮ ਬਣ ਰਹੇ ਨੇ, ਉਹਨਾਂ ਦੀ ਉਹਨਾਂ ਵਿੱਚ ਜਿਹੜੀ ਤਾਦਾਦ ਵੱਧਦੀ ਜਾ ਰਹੀ ਦਿਨੋਂ ਦਿਨ, ਉਹਨੂੰ ਘਟਾਉਣ ਦੀ ਕੋਸ਼ਿਸ਼ ਕਰੀਏ, ਆਪਣੇ ਮਾਂ ਪਿਓ ਦੀ ਸੇਵਾ ਕਰੀਏ ਤੇ ਗੁਰੂ ਸਾਹਿਬ ਦੀ ਸੇਵਾ ਜਿਹੜੀ ਆ ਉਹ ਪ੍ਰਮਾਣ ਹੈ। ਜੇ ਆਪਾਂ ਘਰ ਦੇ ਵਿੱਚ ਆਪਾਂ ਮਾਂ ਪਿਓ ਦੀ ਸੇਵਾ ਨਹੀਂ ਕਰਦੇ, ਵੱਡਿਆਂ ਸਤਿਕਾਰ ਨਹੀਂ ਕਰਨਾ, ਤੇ ਬਾਹਰ ਜਾ ਕੇ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਬਜ਼ੁਰਗ।